ਤੇ ਕੁਝ ਦਿਨ ਪਹਿਲੋਂ ਸਾਡੀ ਗਊ ਮਾਤਾ ਦੀ ਹੱਤਿਆ ਔਰ 6 ਗਊਆਂ ਨੂੰ ਜ਼ਖਮੀ ਕੀਤਾ ਗਿਆ। ਉਸ ਦੇ ਰੋਸ ਰੂਪ ਸਾਰੇ ਬਾਜ਼ਾਰ ਔਰ ਰੋਪੜ ਸ਼ਹਿਰ ਨਿਵਾਸੀਆਂ ਨੇ ਇਹ ਤੈਅ ਕੀਤਾ ਹੈ ਕਿ ਜਦੋਂ ਤੱਕ ਪ੍ਰਸ਼ਾਸਨ ਜਿਹੜੇ ਉਹਨਾਂ ਦੇ ਕਾਤਿਲ ਹੈ, ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਨਹੀਂ ਦਿੰਦੇ ਹੈਗੇ, ਇਸ ਲਈ ਬਾਜ਼ਾਰ ਬੰਦ ਰੱਖਿਆ ਜਾਏਗਾ ਔਰ ਲੋੜ ਪਈ ਤੇ ਰੋਸ ਰੂਪ ਚੱਕਾ ਜਾਮ ਕੀਤਾ ਜਾਏਗਾ ਔਰ ਸ਼ਹਿਰ 'ਚ ਰੋਸ ਮਾਰਚ ਕੱਢਿਆ ਜਾਏਗਾ।
ਤੋਂ 5-6 ਦਿਨ ਪਹਿਲਾਂ ਸਾਡੇ ਸ਼ਹਿਰ ਦੇ ਵਿੱਚ ਇੱਕ ਗਊ ਮਾਤਾ ਦੀ ਹੱਤਿਆ ਕਰ ਦਿੱਤੀ ਗਈ ਸੀਗੀ ਤੇ 5-6 ਗਊਆਂ ਨੂੰ ਜ਼ਖਮੀ ਕਰ ਦਿੱਤਾ ਸੀ। ਉਸ ਸਬੰਧ ਦੇ ਵਿੱਚ ਹਾਲੇ ਤੱਕ ਕਾਤਲ ਨਹੀਂ ਫੜਿਆ। ਇਸ ਕਰਕੇ ਆਪਣੇ ਸ਼ਹਿਰ ਵੱਲੋਂ, ਸੰਸਥਾਵਾਂ ਵੱਲੋਂ ਸਾਰਿਆਂ ਨੂੰ ਬੇਨਤੀ ਕੀਤੀ ਹੈ, ਅੱਜ ਫਿਲਹਾਲ 3 ਘੰਟੇ ਲਈ ਬੰਦ ਕਰਨ ਦਾ ਐਲਾਨ ਕੀਤਾ ਹੈ।
ਬਾਜ਼ਾਰ ਦੇ ਵਿੱਚ ਕਿਵੇਂ ਦਾ ਹੁੰਗਾਰਾ ਮਿਲਿਆ?
ਬਾਜ਼ਾਰ ਫਿਲਹਾਲ ਸਾਰਾ ਬੰਦ ਹੈ, ਰੇਹੜੀਆਂ ਬੰਦ ਹੈ, ਸਾਰੀਆਂ ਦੁਕਾਨਾਂ ਬੰਦ ਨੇ।
ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਪ੍ਰਸ਼ਾਸਨ ਨਕੇਲ ਪਾਊਗਾ?
ਪ੍ਰਸ਼ਾਸਨ ਨਾਲ ਗੱਲ ਹੋਈ ਸੀ, ਡੀਐਸਪੀ ਸਾਹਿਬ ਨਾਲ ਹੋਈ ਸੀ, ਐਸਐਚਓ ਸਾਹਿਬ ਨਾਲ ਗੱਲ ਹੋਈ ਸੀ। ਉਹ ਕਹਿੰਦੇ ਬਸ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਹੀ ਕਾਤਲ ਫੜ ਲਿੱਤਾ ਜਾਊਗਾ।
ਕੀ ਲੱਗਦਾ ਤੁਹਾਨੂੰ, ਕੌਣ ਹੋ ਸਕਦਾ? ਜਿੱਦਾਂ ਦੋਸ਼ ਲਾਉਂਦੇ ਆ ਕਿ ਘਰ ਦੇ ਨਾਲ ਵਾਲਾ ਬੰਦਾ, ਉਹ ਲੱਗਦਾ?
ਇਹ ਤਾਂ ਹੁਣ ਪੁਲਿਸ ਦੱਸ ਸਕਦੀ ਹੈ, ਸਾਨੂੰ ਹੁਣ ਕੀ ਪਤਾ ਹੈ।
ਸਾਡੇ ਜਿੰਨੇ ਵੀ ਅੱਜ ਸਨਾਤਨ ਧਰਮ ਸਭਾ ਦੇ ਝੰਡੇ ਦੇ ਅੰਦਰ ਸਾਰੇ ਹਿੰਦੂ ਸੰਗਠਨ ਤੇ ਸਭ ਉਹਨਾਂ ਦੇ ਨਾਲ ਸਹਿਯੋਗ ਵਪਾਰ ਮੰਡਲ ਨੇ ਆਪਣੇ ਰੋਪੜ ਸ਼ਹਿਰ ਬੰਦ ਦੀ ਕਾਲ ਕਰੀ ਹੈ। 9 ਤੋਂ 12 ਸਾਰੇ ਇਕੱਠੇ ਹੋ ਕੇ ਅਸੀਂ ਅੱਜ ਬਾਜ਼ਾਰ 'ਚ ਪ੍ਰਦਰਸ਼ਨ ਕਰ ਰਹੇ ਹਾਂ। ਪ੍ਰਸ਼ਾਸਨ ਅੱਗੇ ਮੰਗ ਕਰ ਰਹੇ ਹਾਂ ਕਿ ਇਹਦੀ ਸਹੀ ਤੇ ਜਾਂਚ ਹੋਣੀ ਚਾਹੀਦੀ ਹੈ ਤੇ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਅੱਜ ਜੋ ਪਿਛਲੇ ਦਿਨੀ ਗਊਆਂ ਦੀ ਹੱਤਿਆ ਹੋਈ ਹੈ, ਉਹਦੇ ਸਬੰਧ 'ਚ ਸਮੂਹ ਸਨਾਤਨ ਧਰਮ ਸਭਾ ਤੇ ਇਹਨਾਂ ਦੀ ਹਿੰਦੂ ਜਥੇਬੰਦੀਆਂ ਤੇ ਸ਼ਹਿਰ ਦੇ ਸਮੂਹ ਜਿੰਨੇ ਵੀ ਰਾਜਸੀ ਤੇ ਧਾਰਮਿਕ ਜਥੇਬੰਦੀਆਂ ਨੇ ਪਿਛਲੇ ਦਿਨ ਬੈਠ ਕੇ ਇਕੱਠੇ ਹੋ ਕੇ ਫੈਸਲਾ ਕੀਤਾ ਸੀਗਾ ਵੀ ਜੋ ਇਹ ਗਊ ਹੱਤਿਆ ਹੋਈ ਹੈ, ਬਹੁਤ ਨਿੰਦਣਯੋਗ ਹੈ। ਸੋ ਪ੍ਰਸ਼ਾਸਨ ਵੱਲੋਂ ਢਿੱਲੀ ਕਾਰਗੁਜ਼ਾਰੀ ਪਤਾ ਲੱਗੇ ਹੋ ਰਹੀ ਸੀਗੀ। ਸੋ 2 ਦਿਨ ਪਹਿਲਾਂ ਹੀ ਸਾਰੇ ਜਥੇਬੰਦੀਆਂ ਇਕੱਠੇ ਹੋ ਕੇ ਫੈਸਲਾ ਕੀਤਾ ਸੀਗਾ ਵੀ ਇੱਕ ਸ਼ਹਿਰ ਦੇ ਵਿੱਚ ਰੋਸ ਮੁਜ਼ਾਹਰਾ ਕੱਢਿਆ ਜਾਵੇ ਔਰ ਸਾਰਾ ਸ਼ਹਿਰ ਬੰਦ ਕਰਾਇਆ ਜਾਵੇ। ਸੋ ਇਹਨਾਂ ਦੀ ਬੇਨਤੀ ਤੇ ਅਸੀਂ ਸਾਰਾ ਵਪਾਰ ਮੰਡਲ ਸਲਾਹ ਕਰਕੇ ਇਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ। ਸੋ ਸਾਰਾ ਸ਼ਹਿਰ ਅੱਜ ਬੰਦ ਪਿਆ ਹੈ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਵੀ ਇਹ ਜੋ ਗਊ ਹੱਤਿਆ ਹੋਈ ਹੈ, ਇਹਦੇ ਜੋ ਦੋਸ਼ੀ ਹੈ, ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਸੋ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ, ਤਾਂ ਜੋ ਲੋਕਾਂ ਦੇ ਵਿੱਚ ਜੋ ਹਿੰਦੂ ਸਿੱਖ ਭਾਈਚਾਰਾ ਉਹ ਕਾਇਮ ਰਹਿ ਸਕੇ।
ਪਿਛਲੇ ਸ਼ੁੱਕਰਵਾਰ ਨੂੰ ਜਿਹੜੇ ਸਾਡੇ ਸ਼ਹਿਰ ਦੇ ਵਿੱਚ ਗਊ ਹੱਤਿਆ ਹੋਈ ਹੈ, ਉਹਦਾ ਰੋਸ ਪੂਰੇ ਰੋਪੜ ਸ਼ਹਿਰ 'ਚ ਹੈ। ਅੱਜ ਸਾਰਾ ਰੋਪੜ ਸ਼ਹਿਰ ਹਰ ਉਹ ਜਾਗਰੂਕ ਆਦਮੀ ਜਿਹਨੂੰ ਗਊ ਮਾਤਾ ਦੀ ਹੱਤਿਆ ਦਾ ਦੁੱਖ ਹੈ, ਉਹ ਇਕੱਠਾ ਹੋਇਆ ਹੈ। ਬਾਜ਼ਾਰ ਬੰਦ ਦੀ ਕਾਲ ਹੈ ਔਰ ਸਾਰੇ ਸ਼ਹਿਰ ਦਾ ਸਾਨੂੰ ਸਮਰਥਨ ਹੈ। ਅਸੀਂ ਸਾਰੇ ਮਿਲ ਕੇ ਅੱਜ ਪਹਿਲਾਂ ਬਾਜ਼ਾਰ ਬੰਦ ਕਰਾਵਾਂਗੇ। ਜੇ ਦੋਸ਼ੀ ਨਾ ਫੜੇ ਗਏ ਤਾਂ ਅਗਲੀ ਰਣਨੀਤੀ ਤਿਆਰ ਕਰਕੇ ਕੋਈ ਬੜਾ ਅੰਦੋਲਨ ਛੇੜਿਆ ਜਾਊਗਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।